ਪਲੀਜ਼ ਸਾਈਡ ਕਰ ਦਿਓ, ਮੇਰਾ ਬੱਚਾ ਰੋ ਰਿਹਾ ਘਰੇ, ਮੈਂ ਜਾਣਾ ਘਰ ਆਪਣੇ। ਕੀ ਕਸੂਰ ਹੈਗਾ, ਮੈਨੂੰ ਇਹ ਦੱਸੋ। 2-2 ਮੰਥ ਦੇ ਬੇਬੀ ਹੈਗੇ ਜਿਹੜੇ ਇੱਥੋਂ ਲੋਕ 4 ਕਿਲੋਮੀਟਰ ਤੋਂ ਲੈ ਕੇ ਚੱਲ ਕੇ ਆ ਰਹੇ ਆ ਇੱਥੇ। ਵੀਰੇ, ਪਾਸੇ ਕਰ ਦਿਓ ਪਲੀਜ਼, ਪਾਸੇ ਕਰ ਦਿਓ ਇਹਨਾਂ ਨੂੰ, ਪਲੀਜ਼ ਸਾਈਡ ਕਰ ਦਿਓ ਵੀਰੇ।
ਉਹ ਲੰਘ ਜਾਂਦੇ ਭਰਾਵਾ, ਮਿੰਨਤਾਂ ਵਾਲੀ ਗੱਲ ਆ, ਮੇਰੀ ਮੈਂ ਪੈਰੀਂ ਹੱਥ ਮਾਰੋ ਮੇਰੇ। ਲੰਘ ਜਾਂਦੇ। ਜੇ ਡਿਊਟੀ ਮੇਰੀ ਨਹੀਂ, ਅਸੀਂ ਉਹਦੇ ਕੋਲ ਹੀ ਕਹਿ ਮੇਰੇ ਨਾਲ ਮਰੀਜ਼ ਆ ਮੇਰੇ।
ਕੀ ਹੋ ਗਿਆ?
ਮੇਰੇ ਪਬਲਿਕ ਖੜੀ ਆ, ਗੇਟ ਸਹੀ ਆ, ਮੈਂ ਪਿੱਛੇ ਮਗਰ ਭਰਾਵਾ, ਨਾਲ ਮਰੀਜ਼ ਆ ਮੇਰੇ, ਮੈਂ ਕੀ ਕਰ ਸਕਦਾ?
ਸੜਕ ਤੇ ਖੜੀ ਪੁਲਿਸ ਵਾਲਿਆਂ ਦੀਆਂ ਮਿੰਨਤਾਂ ਕਰਦੀ ਰਹੀ ਔਰਤ ਕਿ ਮੈਨੂੰ ਜਾਣ ਦੇ ਦਿਓ, ਮੇਰਾ ਘਰੇ 2 ਮਹੀਨੇ ਦਾ ਬੱਚਾ ਰੋ ਰਿਹਾ ਹੈ, ਪਰ ਪੁਲਿਸ ਵਾਲਿਆਂ ਨੇ ਭੋਰਾ ਵੀ ਨਹੀਂ ਖਾਧਾ ਇਸ ਔਰਤ ਤੇ ਤਰਸ, ਨਹੀਂ ਦਿੱਤਾ ਜਾਣ। ਤੁਹਾਨੂੰ ਦੱਸਦੇ ਕਿ ਵੋਟਾਂ ਦੇ ਦਿਨ ਚੱਲ ਰਹੇ ਨੇ, ਹਰ ਪਾਰਟੀ ਦੇ ਵੱਲੋਂ ਸ਼ਹਿਰਾਂ ਦੇ ਵਿੱਚ ਰੋਡ ਸ਼ੋਅ ਵੀ ਕੱਢੇ ਜਾ ਰਹੇ ਨੇ, ਜਿਸ ਕਰਕੇ ਆਮ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ। ਕਦੇ-ਕਦੇ ਤਾਂ ਉਹਨਾਂ ਨੂੰ ਘੰਟਾ-ਘੰਟਾ ਵੇਟ ਕਰਨੀ ਪੈਂਦੀ ਹੈ ਕਿ ਕਦੋਂ ਲੀਡਰ ਜਾਣਗੇ ਤਦ ਰਸਤਾ ਖੁੱਲ੍ਹੇਗਾ, ਜਾਂ ਫਿਰ ਉਹਨਾਂ ਨੂੰ ਲੰਬਾ ਸਫ਼ਰ ਤੈਅ ਕਰਨਾ ਪੈਂਦਾ ਹੈ ਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ। ਇਹੋ ਜਿਹੀ ਤਸਵੀਰ ਸਾਹਮਣੇ ਆਈ ਹੈ ਮੁਕਤਸਰ ਸਾਹਿਬ ਤੋਂ, ਜਿੱਥੇ ਪੁਲਿਸ ਨੇ ਰਸਤਾ ਬੰਦ ਕੀਤਾ ਹੋਇਆ ਸੀ ਕਿਉਂਕਿ ਵੱਡੇ ਲੀਡਰ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾਣਾ ਸੀ ਤੇ ਉੱਥੇ ਇੱਕ ਮਹਿਲਾ ਪੁਲਿਸ ਵਾਲਿਆਂ ਦੀਆਂ ਮਿੰਨਤਾਂ ਕਰਦੀ ਦਿਖਾਈ ਦੇ ਰਹੀ ਹੈ ਕਿ ਵੀਰ ਜੀ, ਮੈਨੂੰ ਜਾਣ ਦੇ ਦਿਓ, ਮੇਰਾ ਘਰੇ 2 ਮਹੀਨੇ ਦਾ ਬੱਚਾ ਰੋ ਰਿਹਾ ਹੈ। ਪਰ ਪੁਲਿਸ ਵਾਲਿਆਂ ਨੇ ਉਸ ਤੇ ਭੋਰਾ ਵੀ ਨਹੀਂ ਤਰਸ ਖਾਧਾ ਤੇ ਉਸ ਨੂੰ ਜਾਣ ਨਹੀਂ ਦਿੱਤਾ, ਕਿਉਂਕਿ ਸ਼ਹਿਰ ਦੇ ਵਿੱਚ ਵੱਡੇ ਲੀਡਰ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ ਤੇ ਪੁਲਿਸ ਦੇ ਵੱਲੋਂ ਸਾਰੇ ਰਾਸਤੇ ਸੀਲ ਕੀਤੇ ਹੋਏ ਸੀ ਤੇ ਵੱਡੇ ਵੱਡੇ ਟ੍ਰੈਫਿਕ ਦੇ ਜਾਮ ਵੀ ਲੱਗੇ ਹੋਏ ਸੀ।
ਕੀ ਕਸੂਰ ਹੈਗਾ, ਮੈਨੂੰ ਇਹ ਦੱਸੋ। 2-2 ਮੰਥ ਦੇ ਬੇਬੀ ਹੈਗੇ ਜਿਹੜੇ ਇੱਥੋਂ ਲੋਕ 4 ਕਿਲੋਮੀਟਰ ਤੋਂ ਲੈ ਕੇ ਚੱਲ ਕੇ ਆ ਰਹੇ ਆ ਇੱਥੇ। ਵੀਰੇ, ਪਾਸੇ ਕਰ ਦਿਓ ਪਲੀਜ਼, ਪਾਸੇ ਕਰ ਦਿਓ ਇਹਨਾਂ ਨੂੰ, ਪਲੀਜ਼ ਸਾਈਡ ਕਰ ਦਿਓ ਵੀਰੇ, ਪਲੀਜ਼ ਸਾਈਡ ਕਰ ਦਿਓ, ਮੇਰਾ ਬੱਚਾ ਰੋ ਰਿਹਾ ਘਰੇ, ਮੈਂ ਜਾਣਾ ਘਰ ਆਪਣੇ। ਤੁਸੀਂ ਮੈਨੂੰ ਜ਼ਬਰਦਸਤੀ ਕਰਨ ਦੇ ਮਜਬੂਰ ਨਾ ਕਰੋ ਵੀਰੇ, ਮੈਨੂੰ ਲੱਤ ਮਾਰ ਦਿਓ ਵੀਰੇ, ਪਲੀਜ਼ ਲੱਤ ਮਾਰ ਦਿਓ।
ਲੰਘ ਜਾਓ।
ਇੰਨੀ ਪਬਲਿਕ ਨੂੰ ਤੰਗ ਕਰ ਰੱਖਿਆ ਸਿਰਫ 10 ਮਿੰਟ ਲਈ। ਖੁੱਲੀ ਜਗ੍ਹਾ ਤੇ ਆਪਣਾ ਕਰੋ ਤੁਸੀਂ ਜੋ ਕਰਨਾ ਹੈ।
ਉਹ ਮੈਡਮ, ਉਹਨਾਂ ਨੂੰ ਕਹੋ, ਸਾਨੂੰ ਕੀ ਕਹਿਣ ਦੀ ਲੋੜ ਆ?
ਕਦੋਂ ਆਣਾ ਲਗਾਓ ਸਾਡੇ
ਕਰੋ।
ਲੰਘ ਜਾਓ ਵੀਰੇ, ਲੱਗੋ ਸਾਰੇ, ਲੱਗੋ ਇੱਧਰ ਆ ਕੇ।
ਕੀ ਨਹੀਂ?
ਪਬਲਿਕ ਨੂੰ ਕਿਉਂ ਤੰਗ ਕੀਤਾ ਹੋਇਆ ਜੀ ਤੁਸੀਂ?
ਮੈਡਮ, ਕੀ ਗੱਲ ਹੋਈ ਸੀਗੀ?
ਗੱਲਾਂ ਉਹ ਨਹੀਂ ਨਾ ਹੁਣ ਨਹੀਂ ਗੱਲਾਂ, ਉਹ ਤਾਂ ਕੋਈ ਬਾਅਦ ਚ ਨਹੀਂ ਕੋਈ।
ਬਾਬਾ ਜੀ, ਲੱਗੋ ਤੁਸੀਂ, ਨਹੀਂ ਲੱਗੋ ਅੱਗੇ ਅੱਗੇ ਲੱਗੋ।
ਉਹ ਇੱਕ ਮਿੰਟ, ਆਪ ਤੋਂ ਇੱਥੇ
ਮੈਡਮ, ਇੱਥੇ ਖੜ ਜਾਓ ਤੁਸੀਂ।
ਤੁਸੀਂ
ਕੋਈ ਨਿਕਾਲ ਦੇ ਥੋੜਾ ਪਾਸੇ ਹਟ ਜਾਏ।
ਪਬਲਿਕ ਨੂੰ ਕਿਉਂ ਤੰਗ ਕੀਤਾ? ਇੰਨੀ ਐਨਰਜੀ ਨਾਲ ਤਾਂ ਮੈਂ ਡਰਦੀ ਨਹੀਂ ਹੈਗੀ, ਠੀਕ ਹੈ?
ਨਹੀਂ ਆ।
ਕੋਈ 112 ਪੈ ਗਿਆ ਤਾਂ ਜ਼ਿੰਮੇਵਾਰ ਤੁਸੀਂ ਹੈਗੇ ਆ। ਜੇ ਡਿਊਟੀ ਤੇਰੀ ਨਹੀਂ, ਅਸੀਂ ਡਿਊਟੀ ਕਾਹਦੀ ਕਰਨੀ? ਮੇਰੇ ਨਾਲ ਮਰੀਜ਼ ਆ ਮੇਰੇ।
ਕੀ ਹੋ ਗਿਆ?